ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਹੈਗੀ ਆ ਸਲਵਾਰ ਦੀ ਕਟਿੰਗ ਤੇ। ਸਲਵਾਰ ਦੀ ਕਟਿੰਗ ਕਰਨੀ ਆਪਾਂ ਸ਼ੁਰੂ ਕਰਾਂਗੇ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। 2.5 ਮੀਟਰ ਕੱਪੜਾ ਜੀ ਇਹ ਆਪਣੇ ਕੋਲੇ ਕਾਟਨ ਦਾ ਕੱਪੜਾ ਹੈਗਾ। ਸਲਵਾਰ ਆਪਾਂ ਨੇ ਇਹ ਕੱਟ ਕਰਨੀ ਹੈ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਨੇ ਇਹ ਡਬਲ ਫੋਲਡ ਕੀਤੀ ਹੋਈ ਆ, ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਹੁਣ ਆਪਾਂ ਇਹਦੇ ਉੱਪਰ 34 ਇੰਚ ਦਾ ਮਾਰਕ ਕਰਾਂਗੇ ਪੱਟਾਂ ਦੇ ਲਈ, ਠੀਕ ਹੈ ਜੀ। ਪੱਟਾਂ ਦੀ ਆਪਾਂ ਨੇ ਲੈਂਥ ਲਗਾ ਲੈਣੀ ਹੈ, ਬੈਲਟ ਤੋਂ ਬਿਨਾਂ ਇਹ 34 ਇੰਚ ਤੇ ਮਾਰਕ ਕਰਨਾ। ਇਸ ਤਰ੍ਹਾਂ ਆਪਾਂ ਨੇ ਡਬਲ ਫੋਲਡ ਕੀਤਾ ਹੋਇਆ ਕੱਪੜਾ ਇਹ। 34 ਇੰਚ ਤੇ ਆਪਾਂ ਫੇਰ ਮਾਰਕ ਕਰਾਂਗੇ, ਦੇਖ ਸਕਦੇ ਹੋ ਤੁਸੀਂ। 34 ਇੰਚ ਦੇ ਮਾਰਕ ਕਰਨ ਤੋਂ ਬਾਅਦ ਫੇਰ ਆਪਣੇ ਕੋਲੇ 7 ਇੰਚ ਦੀ ਮੂਰੀ ਆ, 14 ਇੰਚ ਦੇ ਆਪਾਂ ਪੱਟ ਪਾਵਾਂਗੇ। 14 ਇੰਚ ਤੇ ਮਾਰਕ ਕਰਾਂਗੇ, ਉੱਪਰ ਵੀ 14 ਇੰਚ ਤੇ ਮਾਰਕ ਕਰਾਂਗੇ। 14 ਇੰਚ ਤੇ ਮਾਰਕ ਕਰਕੇ ਸਾਰਾ ਆਪਾਂ ਇਸ ਤਰ੍ਹਾਂ ਕੰਪਲੀਟ ਕਰ ਲਾਂਗੇ। 14 ਇੰਚ ਤੇ ਮਾਰਕ ਕਰਨ ਤੋਂ ਬਾਅਦ ਫਿਰ ਆਪਾਂ ਨੇ 2.5 ਇੰਚ ਦਾ ਮਾਰਕ ਹੋਰ ਕਰ ਲੈਣਾ, ਜਿਹੜਾ ਆਪਾਂ ਨੂੰ ਕੁੰਦਿਆਂ ਦੇ ਵਿੱਚ ਜ਼ਰੂਰਤ ਪੈਣੀ ਹੈ ਮੂਰੀ ਵਧਾਉਣ ਦੇ ਲਈ, ਠੀਕ ਹੈ ਜੀ। 2.5 ਇੰਚ ਤੇ ਮਾਰਕ ਕਰਾਂਗੇ। ਆਪਾਂ ਨੇ ਇਹ ਪੱਟਾਂ ਦੇ ਨਾਲ ਦੀ ਨਾਲ ਹੀ ਜਿਹੜੀ ਨਿਸ਼ਾਨੀ ਆ ਉਹ ਲਗਾ ਲੈਣੀ ਆ। ਉਹ ਆਪਾਂ ਨੇ ਦੂਸਰੀ ਸਾਈਡ ਲਗਾਈ ਹੈ, ਆਪਾਂ ਨੇ ਹੁਣ ਦੂਸਰੀ ਸਾਈਡ ਤੋਂ ਲਗਾਉਣੀ ਹੈਗੀ। 2.5 ਇੰਚ ਤੇ ਮਾਰਕ ਕਰਾਂਗੇ, ਇਹਦਾ ਵੀ 34 ਇੰਚ ਲੰਬਾਈ ਤੇ ਮਾਰਕ ਕਰਾਂਗੇ, ਠੀਕ ਹੈ ਜੀ। 2.5 ਇੰਚ ਇੱਥੇ ਆਪਾਂ ਨੇ ਮਾਰਕ ਕਰ ਲੈਣਾ। ਇਹ ਆਪਾਂ ਨੇ ਬੰਦ ਵਾਲੀ ਸਾਈਡ ਤੋਂ ਲੰਬਾਈ ਰੱਖੀ, ਉਹ ਆਪਾਂ ਨੇ ਖੁੱਲੀ ਸਾਈਡ ਤੋਂ ਲੰਬਾਈ ਰੱਖੀ ਸੀ, ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ, ਆਪਾਂ ਨੇ ਉਹ ਦੂਸਰੀ ਸਾਈਡ ਤੋਂ ਜਿਹੜੀ ਲੰਬਾਈ ਆ ਰੱਖੀ ਆ ਤੇ ਆਪਾਂ ਨੇ ਦੂਸਰੀ ਸਾਈਡ ਤੋਂ ਰੱਖੀ ਆ, ਠੀਕ ਹੈ ਜੀ। ਹੁਣ ਆਪਾਂ ਨੇ ਜਿਹੜੇ ਮਾਰਕ ਕੀਤੇ ਨੇ ਉਹਨਾਂ ਨੂੰ ਇਸ ਤਰ੍ਹਾਂ ਮਿਲਾ ਦੇਣਾਗਾ। ਇਸ ਤਰ੍ਹਾਂ ਆਪਾਂ ਚੰਗੀ ਤਰ੍ਹਾਂ ਮਿਲਾ ਦੇਣਾ। ਮਿਲਾਉਣ ਤੋਂ ਬਾਅਦ ਹੁਣ ਮੈਂ ਤੁਹਾਨੂੰ ਕਾਟ ਪਾਉਣੀ ਦੱਸੂਗੀ ਵੀ ਆਪਾਂ ਨੇ ਕਾਟ ਕਿਸ ਤਰ੍ਹਾਂ ਪਾਉਣੀ ਹੈਗੀ, ਕਿਉਂਕਿ ਜਿਹੜੀ ਆਪਾਂ ਸਿਲਾਈ ਲਗਾਉਂਦੇ ਆ ਨਾ ਮੂਰੀਆਂ ਦੀ, ਕਈ ਵਾਰ ਉਹ ਸਿੱਧੀ ਨਹੀਂ ਲੱਗਦੀ ਹੈਗੀ, ਕਿਸੇ ਨੂੰ ਪ੍ਰੋਬਲਮ ਆਉਂਦੀ ਆ, ਤਾਂ ਤੁਸੀਂ ਇਸ ਤਰੀਕੇ ਨਾਲ ਜਿਹੜੀ ਕਟਾਈ ਆ ਉਹ ਕਰ ਸਕਦੇ ਹੋ। ਇਹਦੇ ਨਾਲ ਕਦੇ ਵੀ ਜਦੋਂ ਆਪਾਂ ਸਲਵਾਰ ਦੇ ਵਿੱਚ ਸਿਲਾਈ ਲਗਾਉਂਦੇ ਆ ਨਾ, ਲੰਬੀ ਸਿਲਾਈ, ਕਦੇ ਵੀ ਪ੍ਰੋਬਲਮ ਨਹੀਂ ਆਉਂਦੀ ਹੈਗੀ। ਇਸ ਤਰ੍ਹਾਂ ਆਪਾਂ ਨੇ 8-9 ਇੰਚ ਤੱਕ ਇਹ ਆਪਾਂ ਨੇ ਕਾਟ ਆ ਜਿਹੜੀ ਪਾ ਦੇਣੀ, 1 ਇੰਚ ਦੀ ਕਾਟ ਪਾ ਦੇਣੀ ਆ। ਹੁਣ ਆਪਾਂ ਇੱਥੋਂ ਸਾਰਾ ਕੱਪੜਾ ਜਿਹੜਾ ਕੱਟ ਕਰ ਲੈਣਾ, ਪੱਟਾਂ ਦਾ ਅਲੱਗ ਕਰ ਦੇਣਾ। ਪੱਟਾਂ ਦਾ ਕੱਪੜਾ ਆਪਾਂ ਨੇ ਲਾ ਦਿੱਤਾ, ਤੁਸੀਂ ਦੇਖ ਸਕਦੇ ਹੋ। ਜਿੱਥੇ ਹੁਣ ਆਪਾਂ ਨੇ ਕਾਟ ਪਾਈ ਆ ਨਾ, ਦੇਖ ਸਕਦੇ ਹੋ ਤੁਸੀਂ, ਉਸ ਕਾਟ ਦੇ ਉੱਪਰ ਹੀ ਆਪਾਂ ਨੇ ਕੈਂਚੀ ਚਲਾਉਣੀ ਆ। ਦੇਖ ਸਕਦੇ ਹੋ ਤੁਸੀਂ, ਉੱਥੋਂ ਉੱਥੋਂ ਹੀ ਆਪਾਂ ਨੇ ਮਤਲਬ ਕੱਪੜਾ ਕੱਟ ਕਰ ਦੇਣਾ। ਇੱਧਰਲੀ ਸਾਈਡ ਤੋਂ ਵੀ ਆਪਾਂ ਨੇ ਜਿੱਥੇ ਕਾਟ ਪਾਈ ਆ ਨਾ, ਉੱਥੋਂ ਹੀ ਆਪਾਂ ਨੇ ਕੱਪੜਾ ਕੱਟ ਕਰ ਦੇਣਾ। ਇਹਦੇ ਨਾਲ ਬਹੁਤ ਹੀ ਆਸਾਨੀ ਦੇ ਨਾਲ ਜਿਹੜੀ ਲੰਬੀ ਸਿਲਾਈ ਆ ਉਹ ਲੱਗ ਜਾਂਦੀ ਆ, ਕੋਈ ਵੀ ਦਿੱਕਤ ਨਹੀਂ ਆਉਂਦੀ ਹੈਗੀ, ਕੋਈ ਵੀ ਬਲ ਨਹੀਂ ਪੈਂਦਾ ਹੈਗਾ, ਕੋਈ ਖਿੱਚ ਨਹੀਂ ਪੈਂਦੀ ਹੈਗੀ। ਬਹੁਤ ਹੀ ਆਸਾਨੀ ਦੇ ਨਾਲ ਜਿਹੜੀ ਸਿਲਾਈ ਆ ਇਹ ਲੱਗ ਜਾਂਦੀ। ਇਸ ਤਰ੍ਹਾਂ ਆਪਾਂ ਨੇ ਇੱਕ ਸਾਈਡ ਦੇ ਕੁੰਦੇ ਚੱਕ ਕੇ ਦੂਸਰੀ ਸਾਈਡ ਦੇ ਕੁੰਦਿਆਂ ਦੇ ਉੱਪਰ ਰੱਖ ਦੇਣੇ ਨੇ। ਨੀਚੋਂ ਆਪਾਂ ਨੇ ਕੱਪੜਾ ਬਿਲਕੁਲ ਸਹੀ ਕਰ ਲੈਣਾ, ਮਿਲਾ ਲੈਣਾ, ਉੱਪਰਲੀ ਸਾਈਡ ਤੋਂ ਵੀ ਮਿਲਾ ਲੈਣਾ ਤੇ ਜਿਹੜੀਆਂ ਕਾਟਾਂ ਦੇ ਵਿੱਚ ਵੱਧ ਘੱਟ ਕੱਪੜਾ ਉਹ ਆਪਾਂ ਬਾਅਦ ਵਿੱਚ ਕੱਟ ਕਰਾਂਗੇ।
ਉੱਪਰਲੀ ਸਾਈਡ ਤੋਂ ਵੀ ਆਪਾਂ ਨੇ ਕੱਪੜਾ ਬਿਲਕੁਲ ਸੈੱਟ ਕਰਕੇ ਰੱਖ ਲਿਆ ਹੈ, ਤੁਸੀਂ ਦੇਖ ਸਕਦੇ ਹੋਗੇ। ਹੁਣ ਆਪਾਂ ਆਸਨ ਦਾ ਮਾਰਕ ਕਰਾਂਗੇ। ਉੱਪਰਲੀ ਸਾਈਡ ਤੋਂ ਆਪਾਂ ਨੇ ਬਿਲਕੁਲ ਕੱਪੜਾ ਮਿਲਾ ਲੈਣਾਗਾ, ਠੀਕ ਹੈ ਜੀ। 11.5 ਇੰਚ ਤੇ ਆਪਾਂ ਆਸਨ ਦਾ ਮਾਰਕ ਕਰਾਂਗੇ। ਇਸ ਤਰ੍ਹਾਂ ਆਪਾਂ ਨੇ ਜਿੱਥੇ ਤੱਕ ਕਾਟ ਪਾਈ ਸੀ ਨਾ, ਉਹ ਆਸਨ ਤੋਂ ਲੈ ਕੇ ਆਪਾਂ ਨੇ ਉੱਥੇ ਤੱਕ ਇਸ ਨੂੰ ਮਿਲਾ ਦੇਣਾਗਾ। ਦੇਖ ਸਕਦੇ ਹੋ ਤੁਸੀਂ, ਚੰਗੀ ਤਰ੍ਹਾਂ ਆਪਾਂ ਨੇ ਮਿਲਾ ਦੇਣਾ। ਜਿਹੜਾ ਵੱਧ ਘੱਟ ਕੱਪੜਾ ਉਹਨੂੰ ਆਪਾਂ ਵਿੱਚੋਂ ਕੱਢ ਦੇਣਾਗਾ ਤੇ ਸਿਲਾਈ ਹੈ ਜਿਹੜੀ ਬਿਲਕੁਲ ਸਿੱਧੀ ਲੱਗੂਗੀ ਜਦੋਂ ਆਪਾਂ ਸਿੱਧਾ ਇੱਥੋਂ ਕੱਪੜਾ ਕੱਟ ਕਰ ਦਾਂਗੇ। ਦੇਖ ਸਕਦੇ ਹੋ ਤੁਸੀਂ, ਆਪਾਂ ਨੇ ਇਸ ਤਰ੍ਹਾਂ ਇੱਥੋਂ ਕੱਟ ਕਰ ਦੇਣਾ। ਪਹਿਲਾਂ ਆਪਾਂ ਨੇ ਕੱਪੜਾ ਜਿਹੜਾ ਫਾਲਤੂ ਆ ਨਾਲ ਉਹ ਲਾਹ ਦੇਣਾਗਾ, ਠੀਕ ਹੈ ਜੀ। ਇਹ ਕੱਪੜੇ ਦੀ ਤੁਸੀਂ ਬੈਲਟ ਵੀ ਲਗਾ ਸਕਦੇ ਹੋ, ਪਰ ਆਪਾਂ ਇਹਨੂੰ ਯੂਜ਼ ਕਰਾਂਗੇ ਮੂਰੀਆਂ ਦੇ ਵਿੱਚ ਲਗਾਉਣ ਦੇ ਲਈ, ਕਿਉਂਕਿ ਪ੍ਰਿੰਟਡ ਕੱਪੜੇ ਦੀ ਆਪਾਂ ਨਾ ਬੈਲਟ ਲਗਾਵਾਂਗੇ ਲਹਿਦਾ, ਜਿਹੜਾ ਕਮੀਜ਼ ਦੇ ਵਿੱਚੋਂ ਲਿਆ ਸੀ, ਇਹਦੀ ਆਪਾਂ ਮੂਰੀਆਂ ਦੇ ਵਿੱਚ ਵਰਤੋਂ ਕਰਾਂਗੇ। ਇਸ ਤਰ੍ਹਾਂ ਆਪਾਂ ਨੇ ਕੱਪੜਾ ਕੱਟ ਕਰ ਦੇਣਾਗਾ, ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ, ਨੀਚੇ ਤੱਕ ਆਪਾਂ ਨੇ ਕੱਪੜਾ ਵੱਧਦਾ ਜਿਹੜਾ ਇੱਕ ਸਾਈਡ ਤੋਂ ਆਪਾਂ ਨੇ ਲਾਹ ਦੇਣਾਗਾ। ਕਾਟ ਆਪਾਂ ਨੇ ਸਹੀ ਤਰੀਕੇ ਨਾਲ ਪਾ ਦੇਣੀ ਆ। ਮੂਰੀਆਂ ਦੇ ਵਿੱਚ ਆਪਾਂ ਇਸ ਕਰਕੇ ਕੱਪੜਾ ਸਾਫ਼ ਲਗਾਵਾਂਗੇ ਕਿਉਂਕਿ ਆਪਣੇ ਕੋਲੇ ਨਾ ਕੱਪੜਾ ਘੱਟ ਸੀਗਾ, ਇਸ ਕਰਕੇ ਆਪਾਂ ਮੂਰੀਆਂ ਕੋਲੇ ਸਾਫ਼ ਕੱਪੜਾ ਲਗਾਵਾਂਗੇ, ਕਿਉਂਕਿ ਕੱਪੜਾ ਹੈਗਾ ਪਤਲਾ। ਇਹ ਜੇ ਪ੍ਰਿੰਟਡ ਕੱਪੜਾ ਆਪਾਂ ਮੂਰੀਆਂ ਦੇ ਵਿੱਚ ਲਗਾਵਾਂਗੇ ਨਾ ਤਾਂ ਬੁਰਾ ਲੱਗੂਗਾ, ਉਹ ਨੀਚੋਂ ਦਿਖੂਗਾ। ਇਸ ਕਰਕੇ ਆਪਾਂ ਬੈਲਟ ਲਗਾ ਦਾਂਗੇ ਤੇ ਉਹ ਜਿਹੜਾ ਸਾਫ਼ ਕੱਪੜਾ ਉਹਨੂੰ ਆਪਾਂ ਮੂਰੀਆਂ ਥੱਲੇ ਲਗਾ ਦਾਂਗੇ। ਉੱਪਰੋਂ ਆਪਾਂ ਇਹ ਜਿਹੜੇ ਕੁੰਦੇ ਜੁੜੇ ਹੋਏ ਸੀ ਉਹਨਾਂ ਨੂੰ ਕੱਟ ਕਰ ਦਾਂਗੇ ਇਸ ਤਰ੍ਹਾਂ। ਹੁਣ ਆਪਾਂ ਬੈਲਟ ਦੀ ਕਟਾਈ ਕਰਾਂਗੇ। 28 ਇੰਚ ਆਪਾਂ ਬੈਲਟ ਦੀ ਚੌੜਾਈ ਲਵਾਂਗੇ, 26.5 ਇੰਚ ਬੈਲਟ ਤਿਆਰ ਰਹੂਗੀ। 7.25 ਇੰਚ ਤੇ ਆਪਾਂ ਲੰਬਾਈ ਦਾ ਮਾਰਕ ਕਰ ਲਾਂਗੇ, ਬੈਲਟ ਦੀ ਲੰਬਾਈ ਦਾ, ਕਿਉਂਕਿ ਆਪਾਂ ਨੇ 5 ਇੰਚ ਦੀ ਬੈਲਟ ਤਿਆਰ ਲਗਾਉਣੀ ਆ, ਠੀਕ ਹੈ ਜੀ। ਜੇ ਤੁਸੀਂ ਨੇ 4, 4.5 ਇੰਚ ਦੀ ਬੈਲਟ ਲਗਾਉਣੀ ਆ ਤਾਂ 6, 6.5 ਇੰਚ ਦੀ ਕਟਾਈ ਕਰ ਸਕਦੇ ਹੋ ਤੁਸੀਂ। ਆਪਾਂ ਨੇ ਬੈਲਟ ਆ ਜਿਹੜੀ ਲੰਬੀ ਜ਼ਿਆਦਾ ਲਗਾਉਣੀ ਹੈ, ਇਸ ਕਰਕੇ ਆਪਾਂ ਨੇ 7, 7.25 ਇੰਚ ਦੀ ਬੈਲਟ ਆ ਜਿਹੜੀ ਕੱਟ ਕਰੀ ਹੈਗੀ, ਦੇਖ ਸਕਦੇ ਹੋ ਤੁਸੀਂ। ਇੱਥੋਂ ਹੁਣ ਆਪਾਂ ਕੱਪੜਾ ਕੱਟ ਕਰ ਦਾਂਗੇ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮੇਰੇ ਚੈਨਲ ਉੱਪਰ ਹੋਰ ਵੀ ਬਹੁਤ ਸਾਰੀਆਂ ਵੀਡੀਓਜ਼ ਨੇ ਜਿਹੜੀਆਂ ਅਪਲੋਡ ਕੀਤੀਆਂ ਹੋਈਆਂ ਨੇ। ਜੇ ਤੁਹਾਨੂੰ ਵੀਡੀਓਜ਼ ਵਧੀਆ ਲੱਗਣ ਤਾਂ ਉਹਨਾਂ ਨੂੰ ਵੀਡੀਓਜ਼ ਨੂੰ ਵੀ ਸ਼ੇਅਰ ਜ਼ਰੂਰ ਕਰਿਓ ਅੱਗੇ। ਦੇਖ ਸਕਦੇ ਹੋ ਤੁਸੀਂ, ਬੈਲਟ ਆਪਾਂ ਨੇ ਕੱਟ ਕਰ ਲਈ ਹੈ। ਹੁਣ ਆਪਾਂ ਤੁਹਾਨੂੰ ਸਾਰੀ ਜਿਹੜੀ ਸਲਵਾਰ ਆ ਉਹ ਦਿਖਾਵਾਂਗੇ। ਦੇਖ ਸਕਦੇ ਹੋ ਤੁਸੀਂ, ਆ ਆਪਾਂ ਨੇ ਪੱਟ ਕੱਟ ਕੀਤੇ ਸੀਗੇ ਇਹਦੇ ਵਿੱਚੋਂ ਹੀ। ਆ ਆਪਾਂ ਮੂਰੀਆਂ ਦੇ ਲਈ ਯੂਜ਼ ਕਰਾਂਗੇ ਕੱਪੜਾ। ਕੱਪੜਾ ਹੈਗਾ ਬਹੁਤ ਪਤਲਾ, ਜੇ ਪ੍ਰਿੰਟਡ ਕੱਪੜਾ ਲਗਾਉਂਦੇ ਨਾ ਤਾਂ ਆਪਾਂ ਫਿਰ ਮੂਰੀਆਂ ਦੇ ਵਿੱਚ ਦਿਖਣਾ ਸੀ, ਇਸ ਕਰਕੇ ਆਪਾਂ ਨੇ ਸਾਫ਼ ਕੱਪੜਾ ਹੀ ਯੂਜ਼ ਕੀਤਾਗਾ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। Bye bye.